ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਦੋਸਤੋ, ਵੀਡੀਓ ਤੇ ਤੁਹਾਨੂੰ ਸਟਾਰਟਿੰਗ 'ਚ ਹੀ ਦੱਸ ਦੇਣਾ, ਜਮਾਂ ਜਾਇਜ਼ ਮੁੱਲ ਹੋਣਗੇ। ਪੰਜ ਨਾਗ ਹੈ, ਪੰਜੇ ਨਾਗ ਗਰਮੀ ਰਹਿਤ। ਦੋ ਚਾਰ ਪਿੰਡ ਤੁਰ ਫਿਰ ਕੇ ਅਗਲਾ ਗੇੜਾ ਦੇ ਲੇ। ਜਿੰਨੇ ਮੁੱਲ ਵੀਰ ਨੇ ਕਰਨੇ ਜਾਇਜ਼, ਐਦੂ ਘੱਟ ਮੁੱਲ 'ਚ ਵਹਿੜਾਂ ਮਿਲਦੀਆਂ ਹੋਈਆਂ ਤਾਂ ਲੈ ਲਿਓ, ਜੇ ਨਾ ਮਿਲਦੀਆਂ ਹੋਈਆਂ ਬਾਈ ਦੇ ਘਰੇ ਪੰਜ ਵਹਿੜਾਂ ਖੜੀਆਂ। ਗਰਮੀਆਂ ਦੇ ਤੋਹਫੇ ਆ, ਤੋਹਫੇ ਤਾਂ ਕਹਦਾ ਕਿਉਂਕਿ ਹੁਣ ਗਰਮੀ ਸਟਾਰਟ ਹੋ ਗਈ ਆ, ਹਜੇ ਤਾਂ ਚਲੋ ਘੱਟ ਆ, ਗਾਂਹ ਵਾਲੇ ਮਹੀਨੇ 'ਚ ਤਾਂ ਫੁੱਲ ਹੀ ਹੋ ਜਾਣਾ ਕੰਮ। ਤੇ ਇਹ ਗਰਮੀ ਰਹਿਤ ਜਾਨਵਰ ਆ, ਮੱਝਾਂ ਵਰਗਾ ਦੁੱਧ ਹੋਊ, ਜਾਇਜ਼ ਮੁੱਲ, ਚੰਗੇ ਦੁੱਧ ਵਾਲੀਆਂ ਵੱਡੀਆਂ ਫੁੱਲ ਵਜਨ ਵਾਲੀਆਂ ਵਹਿੜਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਬਾਈ।
ਪੰਜ ਜਾਨਵਰ ਜਮਾਂ ਹੀ ਜਾਇਜ਼ ਹੋਣਗੇ ਮੁੱਲ।
ਹਾਂਜੀ ਬਾਈ, ਪੰਜ ਅੱਜ ਜਮਾ ਜਾਇਜ਼ ਹੋਣਗੇ ਬਾਈ।
ਕਿਹੜੇ ਪਾਸੋਂ ਲੱਗੀਏ?
ਉਧਰੋਂ ਲੱਗ ਜਾਂਦੇ ਬਾਈ।
ਇਧਰੋਂ ਲੱਗ ਪਾ।
ਪਲੂਣ ਵੱਛੀ ਆ ਬਾਈ।
ਸਮਾਂ
ਪੰਜ ਤੋਂ ਛੇ ਦਿਨ ਬਾਈ।
ਦੁੱਧ ਕਿੰਨਾ ਕੱਢ ਜੂ?
ਦੁੱਧ ਬਾਈ ਕੋਈ ਭੈਣ ਭਰਾ ਸੋਲਾਂ ਮੰਨ ਲਏ, ਸਤਾਰਾਂ ਮੰਨ ਲਏ, ਰੀਹ ਨਾਲ ਮੂੰਹੋਂ ਚਾਰ ਦੰਦ ਆ, ਵੀ ਚਾਰ ਦੰਦ ਆ, ਆ ਵੀ ਚਾਰ ਦੰਦ।
ਇਹਨਾਂ ਤਾਂ ਆਰਾਮ ਨਾਲ ਹੀ। ਹੂੰ ਸਹੀ, ਠੀਕ ਹੈ, ਕੱਢੀਏ ਬਾਹਰ।
ਹਾਂ ਪਹਿਲੇ ਸੂਏ, ਪਰ ਇੰਨਾ ਵੀ ਰੀਹ ਨਾਲ ਪੰਜਾਬ ਵਾਲੀ ਜਰਸੀ ਆ ਬਾਈ।
ਸਹੀ ਆ। ਆ ਦੋਸਤੋ, ਇੱਕ ਨੰਬਰ ਪਹਿਲਾ ਸੂਆ ਪਲੂਣ ਵੱਛੀ ਆ, ਕੱਦ ਵੱਡਾ, ਵਜਨ ਬਹੁਤ ਹੈ। ਦੁੱਧ ਬਾਈ ਕਹਿੰਦਾ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਇੱਥੇ ਖੁੱਲਾ ਪਿਆ ਜੂ। ਬਾਕੀ ਵੱਡੀ ਵਹਿੜ ਆ ਵਜਨ ਵਾਲੀ, ਜੇ ਇਹ ਨਾ ਦੁੱਧ ਪਿਆਊ ਫਿਰ ਦੁੱਧ ਪਿਆਉਣਾ ਵੀ ਕਿਹਨੇ ਆ। ਗੁੰਦਵਾ ਹਵਾਨਾ, ਦਿਨ ਚਾਰ ਪੰਜ ਇਹਨੇ ਲੈ ਜਾਣੇ ਆ, ਚਾਰਾਂ ਪੰਜਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਦੋਸਤੋ, ਇੱਕ ਛੋਟੀ ਜੀ ਸਲਾਹ ਦਿੰਦਾ, ਬਾਕੀ ਮਰਜ਼ੀ ਤੁਸੀਂ ਆਪਦੀ ਕਰਨੀ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਕਈ ਭੈਣ ਭਰਾ ਹਿਮਾਚਲ ਵਾਲੀਆਂ ਜਰਸੀਆਂ ਤੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਲਾਈ ਜਾਂਦੇ ਆ, ਪਰ ਮੇਰੇ ਹਿਸਾਬ ਨਾਲ ਉਹ ਤੇ ਚਾਲੀ ਪੰਤਾਲੀ ਹਜ਼ਾਰ ਲਾਉਣ ਨਾਲੋਂ ਇਦਾਂ ਦੀ ਵਹਿੜ ਲਈ ਹੋਵੇ, ਨਾ ਤਾਂ ਇਹਨੂੰ ਕਰਮ ਵਾਲੀ ਕੁਛ ਨੂੰ ਇਹਨੂੰ ਕਰਮ ਵਾਲੀ ਨੂੰ ਕੁਛ ਹੋਵੇ, ਕਿਉਂਕਿ ਉਹ ਗਰਮੀ ਕੱਢਦੀਆਂ ਨਹੀਂ। ਗਰਮੀ 'ਚ ਆਲੂ ਵਾਲਾ ਕੰਮ ਹੀ, ਜਿਵੇਂ ਆਲੂ ਪਟਾਕਾ ਮਾਰ ਜਾਂਦਾ ਤੇ ਉਵੇਂ ਪਟਾਕਾ ਮਾਰ ਜਾਂਦੀਆਂ। ਬਾਕੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ, ਉਹਦੇ ਨਾਲੋਂ ਕਈ ਗੁਣੇ ਚੰਗੀ ਆ। ਨਾਲੇ ਤਾਂ ਇਹਨੂੰ ਕੁਛ ਹੁੰਦਾ ਨਹੀਂ, ਹਾੜ ਸਿਆਲ ਖੁੱਲਾ ਦੁੱਧ ਪਿਆਊਗੀ ਤੇ ਦੁੱਧ ਵੀ ਹੋਊ ਮੱਝ ਵਰਗਾ। ਪਹਿਲਾ ਸੂਆ ਪਲੂਣ ਵੱਛੀ ਵਧੀਆ, ਇਹਨੇ ਸੱਤ ਅੱਠ ਸੂਏ ਦੁੱਧ ਪਿਆ ਦੇਣਾ। ਦੁੱਧ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਰਾਵਣਾ ਪਿਆ ਜੂ। ਚਾਰ ਪੰਜ ਦਿਨ ਹਜੇ ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਫੁੱਲ ਸੀਲ ਸਾਊ ਆ, ਜਰਸੀ ਦੇ ਬਰਾਬਰ ਹੀ ਦੁੱਧ ਇਹਨੇ ਪਿਆ ਦੇਣਾ। ਉੱਨੀ ਫੈਟ ਹੀ ਇਹਦੀ ਆ ਜਾਣੀ ਆ। ਤੇ ਪਰ ਇਹਨੂੰ ਹੁੰਦਾ ਵੀ ਕੁਛ ਨਹੀਂ। ਤੇ ਜਦੋਂ ਜ਼ਿਆਦਾ ਗਰਮੀ ਜੀ ਆ ਜਾਂਦੀ ਆ, ਹਿਮਾਚਲ ਵਾਲੀਆਂ ਜਰਸੀਆਂ ਤਾਂ ਬੜਕ ਜਾਂਦੀਆਂ ਉੱਥੇ, ਸਾਰਿਆਂ ਨੂੰ ਹੀ ਪਤਾ। ਜੈ ਜਮ ਹਾਂ, ਮੋਕ ਹੀ ਨਹੀਂ ਹਟਦੀ, ਫਿਰ ਉਹੀ ਗੱਲ ਆ, ਬਹਾਨਾ ਬਣ ਜਾਂਦਾ ਕਿਵੇਂ ਨਾ ਕਿਵੇਂ।
ਬਾਈ ਮੋਕ ਹੀ ਨਹੀਂ ਹਟਦੀ ਉਹਨਾਂ ਦੀ ਤਾਂ। ਹਾਂ ਬਾਈ, ਜੇ ਤਾਂ ਹੁੰਦੀ ਕਿਸੇ ਪੁਰਾਣੇ ਖਿਡਾਰੀ ਕੋਲੇ, ਠੀਕ ਆ, ਪਝੱਤਰ ਮੰਗਣਾ ਸੀ ਅਗਲੇ ਨੇ।
ਹੂੰ
ਮੰਗਣ ਨੂੰ ਆਪਾਂ ਵੀ ਮੰਗ ਸਕਦੇ ਆ, ਕੋਈ ਏਡੀ ਵੱਡੀ ਗੱਲ ਨਹੀਂ, ਪਰ ਆਪਾਂ ਨਫਾ ਲੈਣਾ ਹੁੰਦਾ ਜਾਇਜ਼, ਠੀਕ ਆ।
ਹੂੰ
ਮੁੜ ਕੇ ਐਵੇਂ ਹੱਕ ਦੀ ਕਮਾਈ ਖਾਧੀ ਚੰਗੀ ਆ ਬਾਈ, ਨਜਾਇਜ਼ ਖਾਧੀ ਧੀਆਂ ਪੁੱਤਾਂ ਦੀ ਨਿਕਲਦੀ ਆ।
ਹਾਂ,
ਆਪਾਂ ਦੇ ਦਾਂਗੇ ਪੈਂਹਠ ਹਜ਼ਾਰ ਦੀ ਬਾਈ ਵੱਛੀ, ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਥੋੜਾ ਜਿਹਾ ਮਾਨਤਾਨ ਮਾਨਤਾਨ ਹੋ ਜੂ। ਬਾਈ ਕਹਿੰਦਾ ਲੋਕਾਂ ਵਾਂਗੂ ਜਿਹੜੇ ਵੱਧ ਨਫਾ ਲੈਂਦੇ ਆ ਉਹਨਾਂ ਵਪਾਰੀਆਂ ਵਾਂਗੂ ਮੰਗਣ ਨੂੰ ਤਾਂ ਮੈਂ ਵੀ ਪਝੱਤਰ ਮੰਗ ਲੈਣਾ, ਪਰ ਬਾਈ ਕਹਿੰਦਾ ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜੂ। ਜਿਹੜਾ ਭੈਣ ਭਰਾ ਲੈ ਗਿਆ ਚੇਤੇ ਹੀ ਰੱਖੂ। ਹਿਮਾਚਲ ਵਾਲੀ ਜਰਸੀ ਦੀ ਢੂਈ ਭੰਦੀ ਆ ਪੂਰੀ ਚੰਗੀ, ਪੰਜਾਬ ਵਾਲੀ ਜਰਸੀ ਤਾਂ ਚੰਗੀ ਹੈਗੀ ਹੈਗੀ, ਪਰ ਮੈਂ ਉਹਦੀ ਗੱਲ ਕਰਦਾ। ਦੋ ਨੰਬਰ ਤੇ ਆ ਜਾ ਬਾਈ।
ਬਾਈ ਇਹ ਵੀ ਰੀਨਲ ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ ਇਹ ਸੂੰਦੀ ਆ, ਠੀਕ ਆ।
ਹੂੰ
ਇਹ ਦੁੱਧ ਪਹਿਲੇ ਸੂਏ ਹੀ ਹੋ ਸਕਦਾ ਵੀ ਵੀਹ ਪਲੱਸ ਕਰ ਜੇ ਬਾਈ, ਕਿਉਂਕਿ ਵੈੜ ਦੀਆਂ ਨਾ ਵੇਲਸ ਵਿਖਾ ਦੀਆਂ ਨੇੜੇ ਕਰਕੇ ਲੈ।
ਹਾਂ ਸਹੀ ਹੈ।
ਹਾਂ, ਬਾਕੀ ਆਪਦੀ ਸਮਝ ਨਾਲ ਲੈ ਲੈਣ ਭੈਣ ਭਰਾ।
ਸਮਾਂ
ਸਮਾਂ ਬਾਈ ਇਹ ਵੀ ਪੰਜ ਤੋਂ ਛੇ ਦਿਨ ਹੀ ਲਊਗੀ।
ਕੱਢ ਬਾਹਰ।
ਹਾਂ, ਤਿਆਰ ਆ ਬਾਈ।
ਦੋਸਤੋ ਇਹ ਵੀ ਪੰਜ ਦਿਨ ਲੈ ਜੇ, ਛੇ ਦਿਨ ਲੈ ਜੇ, ਇੰਨੇ ਕੁ ਦਿਨ ਮਸਾਂ ਹੀ ਲਊ। ਇਹ ਬਾਈ ਕਹਿੰਦਾ ਪਿਆ ਜੇ ਤਾਂ ਹੋ ਸਕਦਾ ਵੀਹ ਕਿਲੋ ਹੀ ਪਿਆ ਜੇ। ਕੱਦ ਫੁੱਲ ਹੀ ਵੱਡਾ, ਇਹ ਵੀ ਚੌਗੀ ਐ।
ਹਾਂਜੀ ਹਾਂਜੀ ਬਾਈ,
ਇੱਕ ਨੰਬਰ ਵੀ ਚਾਰ ਦੰਦ ਪਹਿਲਣ ਵੱਛੀ, ਦੋ ਨੰਬਰ ਵੀ ਚਾਰ ਦੰਦ ਪਹਿਲਣ ਵੈੜ। ਹਵਾਨਾ ਸੋਹਣਾ, ਮੁੱਢ ਉੱਪਰੋਂ ਚੌੜਾ ਸਟਾਰਟ ਹੁੰਦਾ, ਚਾਰ ਹੀ ਥਣ ਆ, ਹੱਥ ਦੀ ਚੁਆਈ ਵਾਲੇ ਗੈਪ 'ਚ ਲੱਗੇ ਹੋਏ ਆ, ਕੋਈ ਵਾਧੂ ਫੁੱਟ ਛਾਂਗ ਹੈ ਨਹੀਂ।
ਵੇਨਸ ਦੋਨੇ ਪਾਸੇ ਬਾਈ ਬਰੀਕ ਬਰੀਕ ਫੁੱਲ ਐ, ਲੇਵਾ ਭਰਿਆ ਵਾ ਦੂਜੇ ਪਾਸੇ ਵੀ ਬਹੁਤ।
ਹਾਂ, ਹਵਾਨੇ ਦੇ ਲੈਫਟ ਰਾਈਟ ਦੋਨੀ ਸਾਈਡ ਹੀ ਵੇਂਜ ਚੰਗੀਆਂ।
ਹਾਂ
ਬਾਕੀ ਦਿਨ ਹਜੇ ਚਾਰ ਪੰਜ ਇਹਨੇ ਲੈ ਜਾਣੇ ਆ। ਜਿੱਦਣ ਚਾਰਾਂ ਪੰਜਾਂ ਦਿਨਾਂ ਨੂੰ ਤਿਆਰ ਹੋ ਜਾਂਦੀ ਆ, ਵਲ ਢਿੱਲ ਸਾਰੀ ਕੱਢ ਲੈਂਦੀ ਆ, ਹਵਾਨਾ ਦੁੱਧ ਨਾਲ ਬੌਲੇ ਨਾਲ ਭਰ ਲੈਂਦੀ ਆ, ਵੇਂਜ ਵੀ ਮੋਟੀਆਂ ਹੋ ਜਾਣੀਆਂ। ਸਾਰਿਆਂ ਨੂੰ ਹੀ ਪਤਾ ਜਦੋਂ ਦੁੱਧ ਦਾ ਜ਼ੋਰ ਬਣ ਗਿਆ, ਤਿਆਰ ਹੋ ਗਈ ਵਹਿੜ, ਤੇ ਵੇਂਜ ਵੀ ਮੋਟੀਆਂ ਹੋ ਜਾਣਗੀਆਂ। ਦੋਵੇਂ ਪਹਿਲਣਾ ਵਹਿੜਾਂ, ਮੱਝਾਂ ਵਰਗਾ ਦੁੱਧ ਹੋਊ, ਕਿਉਂਕਿ ਕ੍ਰੋਸ ਅੰਗ ਹੈ, ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ। ਹਿਮਾਚਲ ਵਾਲੀਆਂ ਜਰਸੀਆਂ ਨਾਲੋਂ ਕਈ ਗੁਣੇ ਚੰਗੀਆਂ ਵਹਿੜਾਂ। ਜਾਇਜ਼ ਜਿਹਾ ਮੁੱਲ ਆ ਲਈ ਇਹਦਾ ਵੀ, ਜਾਇਜ਼ ਜਿਹਾ,
ਬਾਈ ਇਹ ਵੀ ਪੈਂਹਠ ਦੀ ਦੇ ਦਾਂਗੇ,
ਜੋੜੇ ਚ ਪੂਰਾ ਹਜ਼ਾਰ ਖੰਡ ਵੱਧ ਮਾਨਤਾਨ।
ਵੱਧ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਇੱਕ ਨੰਬਰ ਵੀ ਪੈਂਹਠ ਦੀ, ਦੋ ਨੰਬਰ ਵੀ ਪੈਂਹਠ ਦੀ, ਮਾਨਤਾਨ ਹੋ ਜੂ। ਜੇ ਕੋਈ ਜੋੜੀ ਲੈ ਲੈਂਦਾ ਪੂਰਾ ਵੱਧ ਕਰ ਦੂ ਮਾਨਤਾਨ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਤਿੰਨ ਨੰਬਰ ਤੇ ਆ ਜਾ।
ਬਾਈ ਦੂਜੇ ਸੂਏ ਸੂੰਦੀ ਆ ਇਹ ਵੈੜ, ਸਿੰਗ ਆ ਮਾੜੇ ਮਾੜੇ, ਪਰ ਠੰਡੀ ਸੀਲ ਦੀ ਆਪਣੀ ਸਾਰੇ ਪਸ਼ੂਆਂ ਦੀ ਫੁੱਲ ਗਾਰੰਟੀ ਆ, ਥਣਾਂ ਦੀ ਭਾਰ ਵਿੱਚ ਦੀ ਆਪਣੀ ਫੁੱਲ ਗਾਰੰਟੀ ਆ ਪੰਜਾਂ ਦੀ ਬਾਈ।
ਹੂੰ ਪੰਜਾਂ ਦੀ
ਇਹਦਾ ਭਲਾ ਜੱਫੀਆਂ ਪਾਈ ਚੱਲ ਕਰਮ ਵਾਲੀ ਦੀ, ਲੈ ਜਿਵੇਂ ਮਰਜ਼ੀ ਲੈ, ਜਿਵੇਂ ਮਰਜ਼ੀ ਲੈ, ਆ ਢਿੱਲਾਂ ਵਿਖਾ ਦੀ ਬਾਈ।
ਭਾਵੇਂ ਗਰਮੀ ਜਵਾਕ ਪੀਂਘ ਪਾ ਲੈਣ, ਝੂਟੀ ਜਾਣ।
ਲੈ ਲੈ ਇਹ ਲਊਗੀ ਬਾਈ ਚਾਰ ਤੋਂ ਪੰਜ ਦਿਨ ਹੀ ਇਹਨੇ ਲੈਣੇ ਆ ਦੁੱਧ ਬਾਈ।
ਹਾਂ, ਫੁੱਟ ਵਾਂਗੂ ਨਾ ਪਿੱਛੇ ਨੂੰ ਵੱਧ। ਦਿਨ ਕਿੰਨੇ ਕੁ ਲੈ ਜੂ, ਕਿੰਨਾ ਕੁ ਦੁੱਧ ਦੇ ਦੂ?
ਹੋਰ ਕਿਸੇ ਪਸ਼ੂ ਦੀ ਆਪਾਂ ਗਾਰੰਟੀ ਅੱਜ ਤਾਈਂ ਨਾ ਦਿੱਤੀ ਆ ਨਾ ਦੇਣੀ ਆ, ਆਪਦੇ ਸੱਜਣ ਵੇਲੀ ਤੋਂ ਲਈ ਆ, ਉੱਨੀ ਕਿਲੋ ਦੁੱਧ ਦੀ ਗਾਰੰਟੀ ਦਵਾਂਗੇ ਇਹਦੀ।
ਹਾਂ, ਕੱਢ ਬਾਹਰ ਨੂੰ।
ਹਾਂ
ਦੋਸਤੋ ਇਹ ਗੱਲ ਜ਼ਰੂਰ ਨੋਟ ਕਰ ਲਿਓ, ਵੀਰ ਦਾ ਨਵਾਂ ਵਪਾਰ ਦਾ ਕੰਮ ਹੈ। ਹੁਣ ਤਾਂ ਚਲੋ ਨਵਾਂ ਵੀ ਨਹੀਂ ਕਹਿ ਸਕਦੇ, ਦੋ ਤਿੰਨ ਮਹੀਨੇ ਹੋ ਗਏ ਇਹਨੂੰ ਕਰਦੇ ਨੂੰ, ਪੰਦਰਾਂ ਵੀਹ ਵੀਡੀਓ ਇਸ ਘਰੋਂ ਚੈਨਲ ਤੇ ਆਪਣੇ ਤੇ ਅਪਲੋਡ ਹੋਈਆਂ, ਪਰ ਬਾਈ ਕਿਸੇ ਪਸ਼ੂ ਦੀ ਗਾਰੰਟੀ ਨਹੀਂ ਦਿੰਦਾ ਹੁੰਦਾ।
ਕਿਉਂਕਿ ਮਾਲ ਖਰੀਦਿਆ ਵਾ ਹੁੰਦਾ ਸਾਰਾ। ਇਹਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ ਉੱਨੀ ਕਿਲੋ ਦੁੱਧ ਦੀ। ਉਹ ਤਾਂ ਗਾਰੰਟੀ ਆ ਕਿਉਂਕਿ ਬਾਈ ਕਹਿੰਦਾ ਆਪਦੇ ਲਿਹਾਜ਼ ਵਾਲੇ ਬੰਦਿਆਂ ਤੋਂ ਆਈ ਆ, ਸੱਜਣ ਮਿੱਤਰ ਕੋਲੋਂ, ਉਹਨੇ ਇੰਨਾ ਦੁੱਧ ਚੋਇਆ ਤੇ ਉਹਨੇ ਦੀ ਬਾਈ ਕਹਿੰਦਾ ਗਾਰੰਟੀ ਆ ਆਪਣੀ।
ਹਣਾ ਐ ਬਹਿ ਜਾ ਬਾਈ।
ਹੂੰ, ਸਹੀ ਆ। ਮੋਟਾ ਮੋਟਾ ਥਣ ਆ, ਦਿਨ ਚਾਰ ਲੈ ਜੇ, ਪੰਜ ਲੈ ਜੇ, ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਲਗਭਗ। ਵਹਿੜ ਦੋ ਪਹਿਲਾਂ ਵਿਖਾ ਦੀਆਂ, ਤਿੰਨ ਨੰਬਰ ਤੁਸੀਂ ਵੇਖ ਰਹੇ ਆ, ਬਸ ਸੇਮ ਜਿਹਾ ਹੀ ਸਮਾਂ ਲੈਣਾ। ਕੋਈ ਚਾਰੀ ਦਿਨੀ ਵੀ ਬੱਚਾ ਦੇ ਸਕਦੀ ਆ, ਕੋਈ ਇੱਕ ਦਿਨ ਪਹਿਲਾਂ ਵੀ ਤੇ ਕੋਈ ਇੱਕ ਦਿਨ ਉੱਪਰ ਵੀ।
ਉਹ ਕਹਿੰਦਾ ਪਿਛਲੇ ਸੂਏ ਦੀ ਵੱਛੀ ਸੀ ਆਪਣੇ ਘਰੇ, ਘਰੇ ਬੁਖਾਰ ਵਾਲਾ ਟੀਕਾ ਵੀ ਨਹੀਂ ਲਵਾਇਆ ਵੈੜ ਦੇ।
ਹਾਂ, ਅੱਛਾ,
ਹਾਂ, ਸਿੰਗਾਂ ਨਾਲ ਕਹਿੰਦਾ ਇੰਨਾ ਫਰਕ ਉਹਦੇ ਸਾਰੇ ਪਸ਼ੂਆਂ ਦੇ ਸਿੰਗ ਆ ਬਾਈ।
ਠੀਕ ਹੈ।
ਹਾਂ
ਦੋਸਤੋ, ਹਾਸੇ ਵਾਲੀ ਗੱਲ ਨਹੀਂ, ਇਹ ਗੱਲ ਸਹੀ ਆ। ਇਹ ਆਮ ਹੀ ਕਈ ਭੈਣ ਭਰਾ ਕਹਿੰਦੇ ਆ ਕਿ ਬਾਈ ਘੋਨੀ ਹਜੇ ਮਾੜੀ ਮੋਟ ਵਹਿੜ ਢਿੱਲੀ ਮੱਸੀ ਹੋ ਜਾਊਗੀ, ਸਿੰਗ ਵਾਲੀ ਵਹਿੜ ਬਹੁਤ ਘੱਟ ਢਿੱਲੀ ਮੱਸੀ ਹੁੰਦੀ ਆ, ਢਿੱਲੀ ਮੱਠੀ। ਹੂੰ, ਸਹੀ ਆ। ਜਾਇਜ਼ ਜਿਹਾ ਮੁੱਲ,
ਬਾਈ, ਮੁੱਲ ਕਰਾਉਣ ਨੂੰ ਤਾਂ ਆਪਣਾ ਸੱਠ ਕਰ ਲਈਏ, ਬਾਹਠ ਕਰ ਲਈਏ, ਪਚਵੰਜਾ ਹਜ਼ਾਰ ਦੀ ਦੇ
ਕੱਲਾ ਸਿੰਗਾਂ ਵਾਲਾ ਵੱਟਾ ਹੀ ਆ।
ਸਿੰਗਾਂ ਵਾਲਾ ਆਪਾਂ ਵੀ ਭੰਨ ਤੋੜ ਉਵੇਂ ਹੀ ਕੀਤੀ ਸਿੰਗਾਂ ਦਾ ਕਹਿ ਕੇ।
ਹਾਂ ਦੋਸਤੋ, ਇਹ ਵੀ ਗੱਲ ਆ, ਬਸ ਸਿੰਗਾਂ ਦਾ ਹੋਰ ਨਹੀਂ ਚੱਕਰ ਪੈਂਦਾ, ਕੱਲਾ ਮੁੱਲ 'ਚ ਚੱਕਰ ਪੈ ਜਾਂਦਾ। ਦੁੱਧ ਇਹਨਾਂ ਨੇ ਵੀ ਓਨਾ ਪਿਆ ਦੇਣਾ। ਇਹ ਘੋਨੀਆਂ, ਇਹ ਸਿੰਗ ਵਾਲੀ ਆ। ਦੁੱਧ ਇਹਦੀ ਉੱਨੀ ਕਿਲੋ ਦੀ ਗਾਰੰਟੀ ਆ, ਹੋਰ ਕਿਸੇ ਦੀ ਗਾਰੰਟੀ ਨਹੀਂ, ਇਹਦੀ ਗਾਰੰਟੀ ਆ, ਪਰ ਮੁੱਲ ਇਹਦਾ ਪਚਵੰਜਾ ਹਜ਼ਾਰ।
ਪਚਵੰਜਾ ਸਿੰਗ ਨਾ ਹੁੰਦੇ ਬਾਈ ਸੱਤਰ ਦੀ ਸੀ।
ਹਾਂ, ਸਾਰਿਆਂ ਨੂੰ ਹੀ ਪਤਾ ਦੋਸਤੋ, ਸਿੰਗਾਂ ਦਾ ਵੱਟਾ ਪੈਂਦਾ ਜ਼ਰੂਰ ਆ, ਕਾਲੋਂ ਥੋੜੀ ਹੁੰਦੀ ਆ, ਕੋਈ ਭੈਣ ਭਰਾ ਦਗਾਉਂਦਾ ਨਹੀਂ ਗਾ, ਪਰ ਬਾਈ ਕਹਿੰਦਾ ਜਿਹਤੋਂ ਲਈ ਉਹਦੇ ਤਾਂ ਬਾਈ ਕਹਿੰਦਾ ਕਿਸੇ ਵੀ ਪਸ਼ੂ ਦੇ ਦਗਾਏ ਨਹੀਂ, ਸਾਰਿਆਂ ਵਹਿੜਾਂ ਦੇ ਸਿੰਗ ਹੈ। ਪਰ ਜਦੋਂ ਵੇਚਣੀ ਹੁੰਦੀ ਉੱਥੇ ਦਸ ਪੰਦਰਾਂ ਹਜ਼ਾਰ ਦਾ ਫਰਕ ਪੈ ਜਾਂਦਾ।
ਚਾਰ ਪੈਂਦਾ ਹੀ ਪੈਂਦਾ ਬਾਈ, ਆਪਾਂ ਵੀ ਭੰਨ ਤੋੜ ਕੀਤੀ ਆ, ਸਿੰਗਾਂ ਦਾ ਕਹਿ ਕੇ ਕੀਤੀ ਆ ਨਾ।
ਹਾਂ, ਹੂੰ, ਸਹੀ ਆ।
ਰੀਨਲ ਦੂਜਾ ਸੂਆ ਆਸ ਹੁੰਦੀ ਆ ਵੈੜ ਬਾਈ, ਠੀਕ ਆ।
ਹੂੰ,
ਚਾਰ ਤੋਂ ਪੰਜ ਦਿਨ ਦੀ ਕੱਚੀ ਇਹ ਆ ਵੈੜ। ਥਣ ਵਿਖਾ ਦੇ ਬਾਈ ਇਹਦਾ।
ਥਣ ਬਹੁਤ ਚੰਗਾ ਯਾਰ, ਆਹ ਵੇਖੋ।
ਹਾਂ, ਢਿੱਲਾਂ ਵੀ ਬਹੁਤ ਰੱਖੀ ਬੈਠੀ ਵੈੜ।
ਹਾਂ, ਬਾਲਟੇ ਲਾ ਪਈਆਂ ਬਹੁਤ। ਦੁੱਧ ਕਿੰਨਾ ਕੱਢ ਜੂ?
ਆ ਦੁੱਧ ਬਾਈ ਅਗਲੇ ਨੇ ਬਾਈ ਤੇਈ ਕਿਲੋ ਕਿਹਾ ਇਹਦਾ, ਆਪਾਂ ਵੀਹ ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਲੈਣ ਬਾਈ।
ਹੂੰ, ਦੇਣਾ ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦੇ।
ਦਿਨ ਚਾਰ ਤੋਂ ਪੰਜ ਬਾਈ। ਇਹ ਦੇ ਦਾਂਗੇ ਸਤਾਹਠ ਹਜ਼ਾਰ ਦੀ ਬਾਈ।
ਕੱਢ ਬਾਹਰ ਨੂੰ। ਇਹ ਚਾਰ ਨੰਬਰ ਸਤਾਹਠ ਹਜ਼ਾਰ ਦੀ ਪਹਿਲੀ ਜੋੜੀ, ਪੈਂਹਠ ਪੈਂਹਠ ਹਜ਼ਾਰ ਦੀ, ਤਿੰਨ ਨੰਬਰ ਪਚਵੰਜਾ ਦੀ, ਚਾਰ ਨੰਬਰ ਸਤਾਹਠ ਦੀ। ਬਾਈ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ, ਵੀਹ ਮੰਨ ਕੇ ਲਈ ਆ, ਕੋਈ ਵੀ ਵੀਹ ਮੰਨ ਕੇ ਸੌਦਾ ਕਰ ਲੇ। ਦੋਸਤੋ, ਚਵਾਈ ਦੀ ਇਹਦੀ ਮੈਂ ਗਾਰੰਟੀ ਦੇ ਦੇਣਾ, ਡਾਂਗ ਵਰਗੀ ਚਵਾਈ ਹੋਊ, ਕਿਉਂਕਿ ਚਵਾਈ ਹੋਣੀ ਆ ਥਣ ਦੇ ਹਿਸਾਬ ਨਾਲ। ਥਣ ਬਾਹਲਾ ਚੰਗਾ ਨਜਾਇਜ਼ ਜੀ, ਮੋਟਾ ਥਣ ਹੈ, ਤੇ ਜਦੋਂ ਥਣ ਚੰਗਾ ਤੇ ਚਵਾਈ ਆਪੇ ਚੰਗੀ ਹੋਣੀ ਆ। ਦਿਨ ਚਾਰ ਲੈ ਜੇ, ਪੰਜ ਲੈ ਜੇ, ਵਹਿੜਾਂ ਸਾਰੀਆਂ ਚਾਰ ਚਾਰ ਪੰਜ ਪੰਜ ਦਿਨ ਦੀਆਂ ਕੱਚੀਆਂ।
ਬਾਕੀ ਵਜਨ ਬਹੁਤ ਆ ਵੈੜ ਦਾ ਬਾਈ।
ਹਾਂ, ਵਜਨ ਬਹੁਤ ਹੈ, ਕਾਲਾ ਰੰਗ ਹੈ, ਕ੍ਰਾਸ ਰੰਗ ਹੈ, ਗਰਮੀਓ ਗਰਮੀ ਵਧੀਆ ਖੁੱਲਾ ਦੁੱਧ ਪਿਆਊ। ਸਤਾਹਠ ਦੀ ਦੇ ਦੇਣੀ ਹੈ, ਵਿੱਚੋਂ ਮਾਨ ਤਾਨ ਹੋ ਜੂ। ਵੱਡੀ ਵਹਿੜ ਵਜਨ ਵਾਲੀ, ਵਹਿੜਾਂ ਤਾਂ ਸਾਰੀਆਂ ਹੀ ਚੰਗੀਆਂ, ਇਹਨਾਂ 'ਚ ਕੋਈ ਵੀ ਹੈ ਨਹੀਂਗਾ ਕਿ ਕੋਈ ਗੋਡੇ ਕੁ ਜਿੱਡੀ ਹੋਊ ਜਾਂ ਕੋਈ ਲਿੱਸੀ ਢਿੱਗਦੀ ਜੀ ਜਾਂਦੀ ਹੋਊ। ਤੇ ਜਦੋਂ ਹੁਣ ਵਹਿੜਾਂ ਚੰਗੀਆਂ ਤੇ ਇੱਥੇ ਚੰਗੀਆਂ ਹੀ ਕਿਹਾ ਜਾਣਾ।
ਹੁਣ ਇਹਦਾ ਕੱਚ ਸੀਗਾ ਸਿੰਗ ਵਾਲਾ, ਉਹ ਦੱਸਤਾ ਤੁਹਾਨੂੰ। ਤੇ ਮੁੱਲ ਵੀ ਦਸ ਹਜ਼ਾਰ ਘਾਟਾ, ਪਹਿਲਾ ਜੋੜਾ ਪੈਂਹਠ ਪੈਂਹਠ ਦਾ, ਇਹ ਪਚਵੰਜਾ ਦੀ ਕਾਹਤੋਂ? ਨਾਲ ਇਹਦੀ ਦੁੱਧ ਦੀ ਉੱਨੀ ਕਿਲੋ ਦੀ ਗਾਰੰਟੀ। ਉਹ ਸਿੰਗਾਂ ਵਾਲਾ ਵੱਟਾ ਦਸ ਹਜ਼ਾਰ ਦਾ, ਸਾਰਿਆਂ ਨੂੰ ਪਤਾ ਸਿੰਗਾਂ ਦਾ ਵੱਟਾ ਪੈਂਦਾ ਹੀ ਪੈਂਦਾ। ਲਾਸਟ ਤੇ ਆ ਜਾ।
ਇਹ ਬਾਈ ਆਪਾਂ ਨੂੰ ਅਗਲੇ ਨੇ ਦੂਜੇ ਕਿਹਾ, ਆਪਾਂ ਦੂਜੇ ਮੰਨ ਕੇ ਲਈ, ਕੋਈ ਭੈਣ ਭਰਾ ਤੀਜੇ ਮੰਨ ਲੇ, ਦੂਜੇ ਮੰਨ ਲੇ, ਠੀਕ ਆ।
ਹੂੰ
ਅਗਲੇ ਨੇ ਇਹਦਾ ਅਠਾਰਾਂ ਉੱਨੀ ਕਿਲੋ ਦੁੱਧ ਦੱਸਿਆ ਵੀ ਚੋਇਆ ਵਾ, ਪਰ ਇਹਦੇ ਨਾਲ ਫੋਟਾਂ ਨਿੱਕੀਆਂ ਨਿੱਕੀਆਂ ਬਾਈ।
ਹੂੰ ਸਹੀ ਆ।
ਆਹ ਕੰਨੀ ਤੇ ਇੱਧਰ ਉਹ ਖਾ ਲਿਓ, ਆਪਣਾ ਫਰਕ ਆ ਦੱਸਣਾ ਬਾਈ ਪਹਿਲਾਂ।
ਹੂੰ ਦੋਸਤੋ, ਬੁੱਬੀਆਂ ਜੀਆਂ ਚੱਲਣਾ ਨਹੀਂ ਇਹਨਾਂ ਨੇ।
ਚੱਲਦੀਆਂ ਨਹੀਂ ਬਾਈ, ਸਰਾਜ ਹੀ ਹੈ ਨਹੀਂ।
ਹਾਂ, ਕਿਉਂਕਿ ਸਾਈਜ਼ ਛੋਟਾ, ਚੱਲਣਾ ਉਹਨੇ ਹੁੰਦਾ ਕਿ ਜਿਹੜੀ ਵੱਡੀ ਹੁੰਦੀ ਆ, ਪਰ ਇਹਨਾਂ ਦੇ ਤਾਂ ਹੈ ਹੀ ਛੋਟੀਆਂ ਛੋਟੀਆਂ।
ਇਹ ਪੂਰੇ ਨੌਂ ਦਿਨਾਂ ਦੀ ਕੱਚੀ ਆ ਤਰੀਕ ਦੇ ਹਿਸਾਬ ਨਾਲ ਬਾਈ।
ਦੁੱਧ
ਦੁੱਧ ਬਾਈ ਦੇ ਜੂਗੀ ਵੀਹ ਬਾਈ ਦੇ ਜੇ, ਅਗਲਾ ਆਪਦੀ ਸਮਝ ਨਾਲ ਲੈ ਲੈ।
ਦੋਸਤੋ ਵਹਿੜਾਂ ਤਕਰੀਬਨ ਪੰਜੇ ਹੀ ਚੰਗੀਆਂ, ਥਣ ਭਾਂਡੇ ਦੀਆਂ ਚੰਗੀਆਂ, ਚੰਗੇ ਦੁੱਧ ਵਾਲੀਆਂ।
ਹਾਂ
ਦੁੱਧ ਬਾਈ ਕਹਿੰਦਾ ਅਠਾਰਾਂ ਵੀਹ ਇੱਕੀ ਮੰਨ ਕੇ ਕੋਈ ਵੀ ਸੌਦਾ ਕਰ ਲੇ, ਇੱਥੇ ਜੇ ਦੁੱਧ ਪਿਆ ਜੂ। ਛੋਟੀ ਛੋਟੀਆਂ ਉਹ ਫੋਟਾਂ ਜੀਆਂ ਤੁਹਾਨੂੰ ਦਿਸੀ ਜਾਂਦੀਆਂ, ਪਰ ਇਹਨਾਂ ਨੇ ਚੱਲਣਾ ਨਹੀਂ। ਮੁੱਲ ਜ਼ਰੂਰ ਦੋ ਹਜ਼ਾਰ ਘਟਾ ਦੇਣੀਆਂ, ਜਿਵੇਂ ਸਿੰਗਾਂ ਵਾਲੀਆਂ ਦਸ ਹਜ਼ਾਰ ਘਟਾਤਾ, ਮੁੱਲ ਘਟਾ ਦੇਣਾ।
ਘੱਟ ਹੀ ਦੇਵਾਂਗੇ ਬਾਈ, ਕੋਈ ਚੱਕਰ ਨਹੀਂ। ਲੈ ਢੱਲਾਂ ਵੈੜ ਦੀਆਂ ਵਿਖਾ ਦੀ ਲੈ।
ਹਾਂ, ਬੰਬੂ ਲਾ ਕੇ ਸੂਹ ਜਿੱਦਣ ਤਿਆਰ ਹੋ ਗਈ, ਅਮਰੀਕਨ ਵਹਿੜ ਵਰਗਾ ਲੇਵਾ ਕੱਢਣਾ ਜਿੱਦਣ ਤਿਆਰ ਹੋ ਗਈ।
ਹਾਂ
ਜਾਇਜ਼ ਮੁੱਲ ਦੱਸ ਦੇ ਪਹਿਲਾਂ ਹੀ।
ਯਾਰ ਸਿੰਘਾਂ ਵਾਲੀ ਇੰਨਾ ਹੀ ਰੱਖ, ਪਚਵੰਜਾ ਵਾਲੀ ਦੇ ਦਾਂਗੇ।
ਪਚਵੰਜਾ ਦੀ ਏ।
ਹਾਂ
ਦੋਸਤੋ, ਇਹ ਚੱਕਰ ਬਸ ਇਹ ਪੈਂਦਾ ਹੁੰਦਾ, ਜੇ ਫੋਟ ਹੋਵੇ ਕੋਈ ਨਿੱਕੀ ਨਿੱਕੀ ਜਾਂ ਸਿੰਗ ਹੋਣ, ਉਹ ਮੁੱਲ 'ਚ ਫਰਕ ਪੈ ਜਾਂਦਾ ਹੁੰਦਾ।
ਬਾਈ ਭਲਾ ਫੋਰਟ
ਦੁੱਧ ਦਾ ਸਿੰਗਾਂ ਲਈ ਵੀ ਦੇ ਦੇਣਾ, ਇਹਨੇ ਵੀ ਦੇ ਦੇਣਾ।
ਭਲਾ ਫੋਰਟ ਸੀ ਕਹੇ ਪੁਰਾਣੇ ਖਿਡਾਰੀ ਦੇ ਘਰੇ ਆਉਂਦੀ, ਪੈਂਹਠ ਹੀ ਕਹਿਣਾ ਸੀ ਅਗਲੇ ਨੇ। ਹਾਂ
ਹਾਂ, ਇਹ ਤਾਂ ਗੱਲ ਹੈ, ਜਿਹੜੇ ਵੱਧ ਨਫਾ ਲੈਂਦੇ ਉਹ ਕਿੱਥੇ ਘੱਟ ਕਰਦੇ ਆ।
ਹਾਂ, ਜਿਨ੍ਹਾਂ ਨੇ ਕੜਛੀਆਂ ਨਾਲ ਖਾਧਾ ਚਮਚਿਆਂ ਨਾਲ ਨਹੀਂ ਖਾਂਦੇ ਬਾਈ।
ਹਾਂ, ਇਹ ਗੱਲ ਸਹੀ ਆ। ਸਿਆਣਿਆਂ ਦੀ ਕਹਾਵਤ ਆ, ਜਿੱਥੇ ਲੱਪ ਗੜੱਪੀ ਖਾਧਾ ਹੋਵੇ ਨਾ, ਉੱਥੇ ਉਂਗਲਾਂ ਨਾਲ ਖਾਧਾ ਨਹੀਂ ਜਾਂਦਾ, ਲੱਪਾਂ ਭਰ ਭਰ ਖਾਧਾ ਹੋਵੇ। ਤੇ ਜਿਹੜੇ
ਆਪਾਂ ਦਾ ਟਾਈਮ ਪਾਸ ਬਈ ਹਾਥੀ ਚਲਾ ਕੇ ਵੀ ਕੀਤਾ, ਘਰ ਉਦੋਂ ਵੀ ਸੋਹਣਾ ਚੱਲਦਾ ਸੀ ਤੇ ਮਹਾਰਾਜ ਦੀ ਅੱਜ ਵੀ ਕਿਰਪਾ।
ਹਾਂ ਹਾਂ ਚਲੋ ਕਿਰਪਾ ਹੀ ਰੱਖੇ ਮਹਾਰਾਜ।
ਹਾਂ।
ਸਾਫ ਸੁਥਰਾ ਬੰਦਾ ਚੰਗਾ ਕੰਮ ਮਿਹਨਤ ਨਾਲ ਇਮਾਨਦਾਰੀ ਨਾਲ ਕਰੇ, ਮਹਾਰਾਜ ਘਰ ਚੱਲਦੇ ਵਸਦੇ ਹੀ ਰੱਖਦਾ। ਦੋਸਤੋ, ਜਮਾਂ ਜਾਇਜ਼ ਹੀ ਕੀਮਤ ਪਚਵੰਜਾ ਦੀ ਦੇ ਦੇਣੀ। ਹੁਣ ਆਹ ਫੋਟ ਦਾ ਕੀ ਚੱਕਰ ਆ, ਲੈ ਵੇਖਣ 'ਚ ਚਲੋ ਹੁਣ ਮੁੱਲ ਘਟਾਉਣ 'ਚ ਦਸ ਹਜ਼ਾਰ ਘਟਾ ਗਈ ਆ ਇਹ, ਜਿਵੇਂ ਉਹ ਸਿੰਗ ਦਸ ਹਜ਼ਾਰ ਘਟਾ ਗਏ ਆ, ਬਸ ਇਹੀ ਚੱਕਰ ਆ। ਉਦਾਂ ਦਾ ਦੁੱਧ ਸੇਮ ਹੀ ਪਿਆ ਦੇਣਾ। ਫੋਨ ਨੰਬਰ ਸਕਰੀਨ ਤੇ ਆ। ਜਾਇਜ਼ ਹੀ ਕੀਮਤ ਦੀਆਂ ਪੰਜ ਵਹਿੜਾਂ, ਪੰਜੇ ਗਰਮੀ ਰਹਿਤ, ਮੱਝਾਂ ਵਰਗਾ ਦੁੱਧ ਹੋਊ, ਜਿਹੜੀ ਮਰਜ਼ੀ ਸੌਦਾ ਕਰ ਲਿਓ ਵਹਿੜ ਦਾ। ਦੋ ਪਹਿਲਣਾ, ਚਾਰ ਚਾਰ ਦੰਦ, ਉਹ ਦੂਜਾ ਸੂਆ, ਦੂਜਾ ਸੂਆ, ਦੂਜਾ ਸੂਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।